Hello, welcome student, ਸਤਿ ਸ਼੍ਰੀ ਅਕਾਲ। ਤੁਹਾਡਾ ਸਭ ਦਾ ਸਵਾਗਤ ਹੈ ਜੀ ਸਟੱਡੀ ਸਕਿੱਲਸ ਵਲੌਗ ਵਿੱਚ। ਅੱਜ ਮੈਂ ਤੁਹਾਨੂੰ ਪੰਜਾਬੀ ਮਾਸਟਰ ਕੇਡਰ ਪੈਂਤੀ ਸੌ ਬਿਆਸੀ ਪੋਸਟਾਂ ਜਿਹੜੀਆਂ ਦੋ ਹਜ਼ਾਰ ਅਠਾਰਾਂ ਵਿੱਚ ਆਈਆਂ ਸੀਗੀਆਂ, ਉਹਦਾ ਪ੍ਰਸ਼ਨ ਪੱਤਰ ਆਇਆ ਸੀ ਜੋ ਪੰਜਾਬੀ ਮਾਸਟਰ ਕੇਡਰ ਦਾ, ਉਹ ਤੁਹਾਨੂੰ ਸਾਰਾ ਹੱਲ ਕਰਾ ਰਹੀ ਹਾਂ। ਪਹਿਲਾ ਕੁਐਸਚਨ ਸੀ ਜੀ, ਬਿਰਖ ਅਰਜ ਕਰੇ ਕਾਵਿ ਸੰਗ੍ਰਹਿ ਕਿਸ ਦੀ ਰਚਨਾ ਹੈ? ਬਿਰਖ ਅਰਜ ਕਰੇ ਕਾਵਿ ਸੰਗ੍ਰਹਿ ਕਿਸ ਦੀ ਰਚਨਾ ਹੈ? ਆਪਸ਼ਨ ਹੈ ਜੀ ਸੁਰਜੀਤ ਪਾਤਰ ਦੀ, ਹਰਭਜਨ ਸਿੰਘ ਦੀ, ਪੂਰਨ ਸਿੰਘ ਦੀ, ਸ਼ਿਵ ਕੁਮਾਰ ਦੀ। ਤਾਂ ਇਹਦਾ ਰਾਈਟ ਆਨਸਰ ਸੀ ਸੁਰਜੀਤ ਪਾਤਰ। ਆਪਸ਼ਨ ਨੰਬਰ ਫਸਟ ਇਹਦਾ ਰਾਈਟ ਆਨਸਰ ਸੀ ਜੀ। ਪੰਜਾਬੀ ਮਾਸਟਰ ਕੇਡਰ ਜੋ ਦੋ ਹਜ਼ਾਰ ਅਠਾਰਾਂ ਵਿੱਚ ਆਇਆ ਸੀਗਾ ਪੈਂਤੀ ਸੌ ਬਿਆਸੀ ਪੋਸਟਾਂ ਵਾਲਾ, ਉਹਦਾ ਪ੍ਰਸ਼ਨ ਪੱਤਰ ਮੈਂ ਤੁਹਾਨੂੰ ਹੱਲ ਕਰਵਾ ਰਹੀ ਹਾਂ। ਸਾਰੇ ਕੁਐਸਚਨ ਉਹੀ ਨੇ ਜੋ ਦੋ ਹਜ਼ਾਰ ਅਠਾਰਾਂ ਦੇ ਪੇਪਰ ਵਿੱਚ ਆਏ ਸੀ। ਨੈਕਸਟ ਕੁਐਸਚਨ ਕਰਦੇ ਹਾਂ ਹੁਣ ਆਪਾਂ। ਅੱਜ ਆਖਾਂ ਵਾਰਿਸ ਸ਼ਾਹ ਨੂੰ ਕਿਤੇ ਕਬਰਾਂ ਵਿੱਚੋਂ ਬੋਲ, ਇਹ ਪੰਕਤੀਆਂ ਕਿਸ ਦੀਆਂ ਹਨ? ਆਪਸ਼ਨ ਨੇ ਜੀ ਭਾਈ ਵੀਰ ਸਿੰਘ, ਅੰਮ੍ਰਿਤਾ ਪ੍ਰੀਤਮ, ਅਜੀਤ ਕੌਰ, ਭਾਈ ਗੁਰਦਾਸ। ਅੱਜ ਆਖਾਂ ਵਾਰਿਸ ਸ਼ਾਹ ਨੂੰ ਕਿਤੇ ਕਬਰਾਂ ਵਿੱਚੋਂ ਬੋਲ, ਇਹ ਪੰਕਤੀਆਂ ਕਿਸ ਦੀਆਂ ਹਨ? ਤਾਂ ਇਹਦਾ ਸਹੀ ਉੱਤਰ ਹੈ ਜੀ ਆਪਸ਼ਨ ਨੰਬਰ ਸੈਕਿੰਡ, ਅੰਮ੍ਰਿਤਾ ਪ੍ਰੀਤਮ। ਅੰਮ੍ਰਿਤਾ ਪ੍ਰੀਤਮ ਇਹਦਾ ਸਹੀ ਉੱਤਰ ਹੈ ਜੀ। ਅਗਲਾ ਕੁਐਸਚਨ ਹੈ ਆਪਣਾ, ਇਹਨਾਂ ਵਿੱਚੋਂ ਪੰਜਾਬੀ ਦਾ ਬਾਬਾ ਬੋਹੜ ਕਿਹਾ ਜਾਂਦਾ ਹੈ? ਆਪਸ਼ਨ ਹੈ ਜੀ ਸੰਤ ਸਿੰਘ ਸੇਖੋਂ ਨੂੰ, ਕੁਲਵੰਤ ਸਿੰਘ ਵਿਰਕ ਨੂੰ, ਡਾਕਟਰ ਦੀਵਾਨ ਸਿੰਘ, ਸ਼ਿਵ ਕੁਮਾਰ ਬਟਾਲਵੀ। ਤਾਂ ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਆਪਸ਼ਨ ਨੰਬਰ ਫਸਟ, ਸੰਤ ਸਿੰਘ ਸੇਖੋਂ। ਬਾਬਾ ਬੋਹੜ ਕਿਹਾ ਜਾਂਦਾ ਹੈ ਪੰਜਾਬੀ ਦਾ ਸੰਤ ਸਿੰਘ ਸੇਖੋਂ ਨੂੰ। ਅਗਲਾ ਕੁਐਸਚਨ ਹੈ ਜੀ, ਪੰਜਾਬੀ ਵਿੱਚ ਖੁੱਲ੍ਹੀ ਕਵਿਤਾ ਦਾ ਆਰੰਭ ਕਿਸਨੇ ਕੀਤਾ? ਪੰਜਾਬੀ ਵਿੱਚ ਖੁੱਲ੍ਹੀ ਕਵਿਤਾ ਦਾ ਆਰੰਭ ਕਿਸਨੇ ਕੀਤਾ? ਆਪਸ਼ਨ ਹੈ ਜੀ ਧਨੀ ਰਾਮ ਚਾਤ੍ਰਿਕ, ਸ਼ਿਵ ਕੁਮਾਰ ਬਟਾਲਵੀ, ਭਾਈ ਵੀਰ ਸਿੰਘ, ਪ੍ਰੋਫੈਸਰ ਪੂਰਨ ਸਿੰਘ। ਤਾਂ ਇਹਦਾ ਸਹੀ ਉੱਤਰ ਹੈ ਜੀ ਆਪਸ਼ਨ ਨੰਬਰ ਚਾਰ, ਪ੍ਰੋਫੈਸਰ ਪੂਰਨ ਸਿੰਘ। ਖੁੱਲ੍ਹੀ ਕਵਿਤਾ ਲਿਖਣ ਦਾ ਆਰੰਭ ਕੀਤਾ ਸੀ ਪ੍ਰੋਫੈਸਰ ਪੂਰਨ ਸਿੰਘ ਨੇ। ਅਗਲਾ ਕੁਐਸਚਨ, ਰੁਬਾਈ ਦੇ ਕੁੱਲ ਕਿੰਨੇ ਚਰਨ ਹੁੰਦੇ ਹਨ? ਰੁਬਾਈ ਦੇ ਕੁੱਲ ਕਿੰਨੇ ਚਰਨ ਹੁੰਦੇ ਹਨ? ਆਪਸ਼ਨ ਹੈ ਜੀ ਤਿੰਨ, ਛੇ, ਚਾਰ ਜਾਂ ਦੋ। ਤਾਂ ਇਹਦਾ ਸਹੀ ਉੱਤਰ ਹੈ ਜੀ ਆਪਸ਼ਨ ਨੰਬਰ ਥਰਡ, ਚਾਰ। ਆਪਸ਼ਨ ਨੰਬਰ ਥਰਡ ਇਹਦਾ ਰਾਈਟ ਆਨਸਰ ਹੈ ਜੀ। ਨੈਕਸਟ ਕੁਐਸਚਨ, ਗਜ਼ਲ ਦੀਆਂ ਪਹਿਲੀਆਂ ਤੁਕਾਂ ਨੂੰ ਕੀ ਕਿਹਾ ਜਾਂਦਾ ਹੈ? ਆਪਸ਼ਨ ਨੇ ਜੀ ਹੁਸਨ ਏ ਮਤਲਾ, ਕਾਫੀਆ, ਮਿਸਰਾ, ਮਤਲਾ। ਤਾਂ ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਆਪਸ਼ਨ ਨੰਬਰ ਚਾਰ, ਮਤਲਾ। ਗਜ਼ਲ ਦੀਆਂ ਪਹਿਲੀਆਂ ਤੁਕਾਂ ਨੂੰ ਕੀ ਕਿਹਾ ਜਾਂਦਾ ਹੈ? ਮਤਲਾ ਕਿਹਾ ਜਾਂਦਾ ਜੀ। ਆਪਸ਼ਨ ਨੰਬਰ ਚਾਰ ਇੰਪੋਰਟੈਂਟ ਕੁਐਸਚਨ ਹੈ ਜੀ ਇਹ ਸਾਰੇ। ਪੰਜਾਬੀ ਮਾਸਟਰ ਕੇਡਰ ਦਾ ਜੋ ਪੇਪਰ ਹੋਇਆ ਸੀ ਦੋ ਹਜ਼ਾਰ ਅਠਾਰਾਂ ਵਿੱਚ, ਉਹ ਕਰਵਾ ਰਹੀ ਹਾਂ ਮੈਂ ਤੁਹਾਨੂੰ ਹੱਲ।
Next question, ਇਹਨਾਂ ਵਿੱਚੋਂ ਪ੍ਰਕਿਰਤੀ ਦਾ ਕਵੀ ਕਿਹੜਾ ਹੈ? ਆਪਸ਼ਨ ਹੈ ਜੀ ਪੂਰਨ ਸਿੰਘ, ਮੋਹਨ ਸਿੰਘ, ਭਾਈ ਵੀਰ ਸਿੰਘ, ਕਿਰਪਾ ਸਾਗਰ। ਤਾਂ ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਆਪਸ਼ਨ ਨੰਬਰ ਥਰਡ, ਭਾਈ ਵੀਰ ਸਿੰਘ। ਪ੍ਰਕਿਰਤੀ ਦੇ ਕਵੀ ਹਨ ਭਾਈ ਵੀਰ ਸਿੰਘ, option number third. Next question, ਸੁਨੇਹੜੇ ਕਾਵਿ ਸੰਗ੍ਰਹਿ ਕਿਸ ਦੀ ਰਚਨਾ ਹੈ? ਸੁਨੇਹੜੇ ਕਾਵਿ ਸੰਗ੍ਰਹਿ ਕਿਸ ਦੀ ਰਚਨਾ ਹੈ? ਆਪਸ਼ਨ ਹੈ ਜੀ ਅੰਮ੍ਰਿਤਾ ਪ੍ਰੀਤਮ, ਹਰਭਜਨ ਸਿੰਘ, ਜਸਵੰਤ ਸਿੰਘ ਨੇਕੀ, ਸ ਸ ਮੀਸਾ। ਤਾਂ ਹਾਂਜੀ, ਇਹਦਾ ਸਹੀ ਉੱਤਰ ਹੈ ਜੀ option number first, Amrita Pritam, option number first right answer. Next question ਦੀ ਗੱਲ ਕਰਦੇ ਹਾਂ, ਸੁਰਜੀਤ ਪਾਤਰ ਦੀਆਂ ਕਵਿਤਾ ਵਿੱਚੋਂ ਇਹਨਾਂ ਵਿੱਚੋਂ ਕੀ ਵਧੇਰੇ ਹੈ? ਸੁਰਜੀਤ ਪਾਤਰ ਦੀਆਂ ਕਵਿਤਾ ਵਿੱਚ ਇਹਨਾਂ ਵਿੱਚੋਂ ਕੀ ਵਧੇਰੇ ਹੈ? ਆਪਸ਼ਨ ਹੈ ਜੀ ਅਧਿਆਤਮਿਕਤਾਵਾਦ, ਬਦਲਦੇ ਅਨੁਭਵ, ਰਹੱਸਵਾਦ, ਯਥਾਰਥਵਾਦ। ਤਾਂ ਹਾਂਜੀ, ਸਹੀ ਉੱਤਰ ਹੈ ਜੀ ਆਪਸ਼ਨ ਨੰਬਰ ਚਾਰ, ਯਥਾਰਥਵਾਦ। ਹਾਂਜੀ, ਇਹ ਪੰਜਾਬੀ ਮਾਸਟਰ ਕੇਡਰ ਦਾ ਜੋ ਦੋ ਹਜ਼ਾਰ ਅਠਾਰਾਂ ਵਿੱਚ ਪੈਂਤੀ ਸੌ ਬਿਆਸੀ ਪੋਸਟਾਂ ਲਈ ਪੇਪਰ ਹੋਇਆ ਸੀ, ਉਹ ਮੈਂ ਤੁਹਾਨੂੰ ਹੱਲ ਕਰਵਾ ਰਹੀ ਹਾਂ। ਇੰਪੋਰਟੈਂਟ ਕੁਐਸਚਨ ਨੇ ਜੀ, ਅੱਗੇ ਵੀ ਮਾਸਟਰ ਕੇਡਰ ਦੇ ਪੇਪਰਾਂ ਵਿੱਚ ਇਦਾਂ ਦੇ ਕੁਐਸਚਨ ਜ਼ਰੂਰ ਪੁੱਛੇ ਜਾਂਦੇ ਆ। ਅਗਲਾ ਕੁਐਸਚਨ ਹੈ, ਕਵਿਤਾ ਦੇ ਮੁੱਖ ਰਸ ਕਿੰਨੇ ਹਨ? ਕਵਿਤਾ ਦੇ ਮੁੱਖ ਰਸ ਕਿੰਨੇ ਹਨ? ਆਪਸ਼ਨ ਹੈ ਜੀ ਚਾਰ, ਪੰਜ, ਨੌ, ਦਸ। ਤਾਂ ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਆਪਸ਼ਨ ਨੰਬਰ ਥਰਡ, ਨੌ ਰਸ। ਕਵਿਤਾ ਦੇ ਮੁੱਖ ਨੌ ਰਸ ਮੰਨੇ ਗਏ ਨੇ। ਅਗਲਾ ਕੁਐਸਚਨ, ਜਗਤਾਰ ਹੈ। ਹਾਂਜੀ, ਜਗਤਾਰ ਕੀ ਹੈ ਜੀ? ਇੱਕ ਨਾਵਲਕਾਰ ਹੈ, ਕਵੀ ਹੈ, ਨਾਟਕਕਾਰ ਹੈ ਜਾਂ ਨਿਰਦੇਸ਼ਕ ਹੈ? ਤਾਂ ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਆਪਸ਼ਨ ਨੰਬਰ ਸੈਕਿੰਡ, ਕਵੀ। ਜਗਤਾਰ ਇੱਕ ਕਵੀ ਹੈ। ਹਾਂਜੀ, ਅਗਲੇ ਕੁਐਸਚਨ ਦੀ ਗੱਲ ਕਰਦੇ ਹਾਂ ਹੁਣ ਆਪਾਂ। ਨੈਕਸਟ ਹੈ ਜੀ, ਜਵਾਨ ਪੰਜਾਬ ਦੇ ਕਵਿਤਾ ਦਾ ਲੇਖਕ ਹੈ। ਕੌਣ ਹੈ ਜੀ ਜਵਾਨ ਪੰਜਾਬ ਦੇ ਕਵਿਤਾ ਦਾ ਲੇਖਕ? ਆਪਸ਼ਨ ਹੈ ਜੀ ਪ੍ਰੋਫੈਸਰ ਪੂਰਨ ਸਿੰਘ, ਭਾਈ ਵੀਰ ਸਿੰਘ, ਸ਼ਿਵ ਕੁਮਾਰ ਬਟਾਲਵੀ, ਸਰਜੀਤ ਪਾਤਰ। ਹਾਂਜੀ, ਤਾਂ ਇਹਦਾ ਸਹੀ ਉੱਤਰ ਹੈ ਜੀ ਪ੍ਰੋਫੈਸਰ ਪੂਰਨ ਸਿੰਘ। ਜਵਾਨ ਪੰਜਾਬ ਦੇ ਕਵਿਤਾ ਕਿਸ ਨੇ ਲਿਖੀ ਹੈ ਜੀ? ਪ੍ਰੋਫੈਸਰ ਪੂਰਨ ਸਿੰਘ ਨੇ। ਆਪਸ਼ਨ ਨੰਬਰ ਫਸਟ ਇਹਦਾ ਰਾਈਟ ਆਨਸਰ ਹੈ ਜੀ। ਨੈਕਸਟ ਕੁਐਸਚਨ, ਉਹ ਪਾਠ ਜੋ ਆਰੰਭ ਤੋਂ ਲੈ ਕੇ ਅੰਤ ਤੱਕ ਅਰੁਕ ਬਿਨਾਂ ਰੁਕੇ ਕੀਤਾ ਜਾਵੇ। ਹਾਂਜੀ, ਆਪਸ਼ਨ ਹੈ ਜੀ ਜੁਪਜੀ ਸਾਹਿਬ, ਸੁਖਮਨੀ ਸਾਹਿਬ, ਅਖੰਡ ਪਾਠ, ਜਪ ਉਸਤਤ। ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਆਪਸ਼ਨ ਨੰਬਰ ਥਰਡ, ਅਖੰਡ ਪਾਠ। ਅਗਲੇ ਕੁਐਸਚਨ ਦੀ ਗੱਲ ਕਰਦੇ ਹਾਂ ਆਪਾਂ ਹੁਣ। ਜੁਪਜੀ ਸਾਹਿਬ ਦੀ ਰਚਨਾ ਕਿਸ ਰਾਗ ਵਿੱਚ ਹੈ? ਜੁਪਜੀ ਸਾਹਿਬ ਦੀ ਰਚਨਾ ਕਿਸ ਰਾਗ ਵਿੱਚ ਕੀਤੀ ਗਈ ਹੈ? ਆਪਸ਼ਨ ਹੈ ਜੀ ਤੁਖਾਰੀ, ਸੂਹੀ, ਤਿਲੰਗ, ਰਾਗ ਮੁਕਤਾ। ਤਾਂ ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਆਪਸ਼ਨ ਨੰਬਰ ਚਾਰ, ਰਾਗ ਮੁਕਤਾ। ਜੁਪਜੀ ਸਾਹਿਬ ਦੀ ਰਚਨਾ ਰਾਗ ਮੁਕਤਾ ਵਿੱਚ ਕੀਤੀ ਗਈ ਹੈ। ਨੈਕਸਟ ਕੁਐਸਚਨ ਨੈਕਸਟ ਕੁਐਸਚਨ ਹੈ ਜੀ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਆਰੰਭ ਕਿਸ ਰਾਗ ਨਾਲ ਹੁੰਦਾ ਹੈ? ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਆਰੰਭ ਕਿਸ ਰਾਗ ਨਾਲ ਹੁੰਦਾ ਹੈ? ਆਪਸ਼ਨ ਹੈ ਜੀ ਗੌੜੀ, ਸ੍ਰੀ ਰਾਗ, ਧਨਾਸਰੀ, ਵਡਹੰਸ। ਤਾਂ ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਆਪਸ਼ਨ ਨੰਬਰ ਸੈਕਿੰਡ, ਸ੍ਰੀ ਰਾਗ। ਆਪਸ਼ਨ ਨੰਬਰ ਸੈਕਿੰਡ ਸ੍ਰੀ ਰਾਗ ਇਹਦਾ ਸਹੀ ਉੱਤਰ ਹੈ ਜੀ। ਅੱਗੇ ਕਰਦੇ ਹਾਂ ਆਪਾਂ ਨੈਕਸਟ ਕੁਐਸਚਨ ਦੀ ਗੱਲ।
ਸੁਖਮਨੀ ਸਾਹਿਬ ਵਿੱਚ ਕੁੱਲ ਅਸ਼ਟਪਦੀਆਂ ਦੀ ਗਿਣਤੀ ਹੈ। ਸੁਖਮਨੀ ਸਾਹਿਬ ਵਿੱਚ ਕੁੱਲ ਕਿੰਨੀਆਂ ਅਸ਼ਟਪਦੀਆਂ ਹਨ? ਆਪਸ਼ਨ ਨੇ ਜੀ ਚੌਵੀ, ਪੱਚੀ, ਚੌਂਤੀ ਜਾਂ ਇਕੱਤੀ। ਤਾਂ ਹਾਂਜੀ, ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਫਸਟ, ਚੌਵੀ ਅਸ਼ਟਪਦੀਆਂ। ਸੁਖਮਨੀ ਸਾਹਿਬ ਵਿੱਚ ਕੁੱਲ ਚੌਵੀ ਅਸ਼ਟਪਦੀਆਂ ਨੇ। ਆਪਸ਼ਨ ਨੰਬਰ ਫਸਟ ਇਹਦਾ ਰਾਈਟ ਆਨਸਰ ਹੈ। ਨੈਕਸਟ ਕੁਐਸਚਨ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸੰਪਾਦਨ ਹੋਇਆ। ਆਪਸ਼ਨ ਹੈ ਜੀ ਸੋਲਾਂ ਸੌ ਚਾਰ ਈਸਵੀ, ਪੰਦਰਾਂ ਸੌ ਅਠਾਨਵੇਂ ਈਸਵੀ, ਚੌਦਾਂ ਸੌ ਉਣਹੱਤਰ ਈਸਵੀ, ਸੋਲਾਂ ਸੌ ਨੜਿਨਵੇਂ ਈਸਵੀ। ਤਾਂ ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਆਪਸ਼ਨ ਨੰਬਰ ਫਸਟ, ਸੋਲਾਂ ਸੌ ਚਾਰ ਈਸਵੀ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸੰਪਾਦਨ ਹੋਇਆ ਜੀ ਸੋਲਾਂ ਸੌ ਚਾਰ ਈਸਵੀ ਨੂੰ। ਨੈਕਸਟ ਕੁਐਸਚਨ, ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਵਾਰਾਂ ਦੀ ਗਿਣਤੀ। ਆਪਸ਼ਨ ਹੈ ਜੀ ਇਕੱਤੀ, ਬਾਈ, ਇੱਕੀ ਜਾਂ ਇਕਵੰਜਾ। ਤਾਂ ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਆਪਸ਼ਨ ਨੰਬਰ ਸੈਕਿੰਡ, ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਬਾਈ ਵਾਰਾਂ ਹਨ। Option number second right answer. Next question ਆਪਣਾ ਹੈਗਾ ਜੀ, ਕਿਸ ਬਾਣੀ ਵਿੱਚ ਸੰਤ, ਬ੍ਰਹਮ ਗਿਆਨੀ, ਗੁਰਮੁਖ ਆਦਿ ਅਧਿਆਤਮਿਕ ਪਦਵੀਆਂ ਦੀ ਵਿਆਖਿਆ ਹੈ? ਆਪਸ਼ਨ ਹੈ ਜੀ ਜਪੁਜੀ ਸਾਹਿਬ ਵਿੱਚ, ਸੁਖਮਨੀ ਸਾਹਿਬ ਵਿੱਚ, ਜਪ ਸਾਹਿਬ ਵਿੱਚ ਜਾਂ ਆਸਾ ਦੀ ਵਾਰ ਵਿੱਚ। ਤਾਂ ਹਾਂਜੀ, ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਸੈਕਿੰਡ, ਸੁਖਮਨੀ ਸਾਹਿਬ। ਸੁਖਮਨੀ ਸਾਹਿਬ ਵਿੱਚ ਸੰਤ, ਬ੍ਰਹਮ ਗਿਆਨੀ, ਗੁਰਮੁਖ ਆਦਿ ਅਧਿਆਤਮਿਕ ਵਾਰਾਂ ਨੂੰ ਪਦਵੀਆਂ ਦੀ ਵਿਆਖਿਆ ਕੀਤੀ ਗਈ ਹੈ। Option number second right answer. Next question ਆਪਣਾ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਪੰਕਤੀਆਂ ਦਾ ਲੇਖਕ ਹੈ? ਆਪਸ਼ਨ ਨੇ ਜੀ ਗੁਰੂ ਨਾਨਕ ਦੇਵ ਜੀ, ਭਗਤ ਕਬੀਰ, ਗੁਰੂ ਤੇਗ ਬਹਾਦਰ ਜੀ, ਸ਼ੇਖ ਫਰੀਦ ਜੀ। ਤਾਂ ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਆਪਸ਼ਨ ਨੰਬਰ ਸੈਕਿੰਡ, ਭਗਤ ਕਬੂ ਕਬੀਰ ਜੀ। ਆਪਸ਼ਨ ਨੰਬਰ ਸੈਕਿੰਡ, ਭਗਤ ਕਬੀਰ ਇਹਦਾ ਰਾਈਟ ਆਨਸਰ ਹੈ ਜੀ। ਨੈਕਸਟ ਕੁਐਸਚਨ, ਭਾਈ ਵੀਰ ਸਿੰਘ ਕੰਬਦੀ ਕਲਾਹੀ ਕਵਿਤਾ ਵਿੱਚ ਕਿਸ ਪ੍ਰਕਾਰ ਦਾ ਅਨੁਭਵ ਪੇਸ਼ ਕਰਦਾ ਹੈ? ਆਪਸ਼ਨ ਨੇ ਜੀ ਰਹੱਸਵਾਦੀ, ਅਸਤਿਤਵਵਾਦੀ, ਰੋਮਾਂਸਵਾਦੀ, ਪ੍ਰਗਤੀਵਾਦੀ। ਤਾਂ ਹਾਂਜੀ, ਉਹਦਾ ਫਸਟ ਉੱਤਰ ਹੈ ਜੀ, ਰਾਈਟ ਉੱਤਰ ਹੈ ਜੀ ਰਹੱਸਵਾਦੀ। ਕੰਬਦੀ ਕਲਾਹੀ ਕਵਿਤਾ ਕਿਸ ਪ੍ਰਕਾਰ ਦਾ ਅਨੁਭਵ ਪੇਸ਼ ਕਰਦੀ ਹੈ? ਤਾਂ ਹਾਂਜੀ, ਉਹ ਕਰਦੀ ਹੈ ਜੀ ਰਹੱਸਵਾਦੀ। Option number first right answer. Next question ਦੀ ਗੱਲ ਕਰਦੇ ਹਾਂ ਹੁਣ ਆਪਾਂ। ਗੁਰੂ ਅੰਗਦ ਦੇਵ ਜੀ ਨੇ ਕਿਹੜਾ ਸ਼ਹਿਰ ਵਸਾਇਆ? ਆਪਸ਼ਨ ਨੇ ਜੀ ਤਰਨਤਾਰਨ, ਅੰਮ੍ਰਿਤਸਰ, ਅਨੰਦਪੁਰ ਸਾਹਿਬ, ਖਡੂਰ ਸਾਹਿਬ। ਤਾਂ ਹਾਂਜੀ, ਸਹੀ ਉੱਤਰ ਹੈ ਜੀ ਖਡੂਰ ਸਾਹਿਬ। ਆਪਸ਼ਨ ਨੰਬਰ ਚਾਰ, ਖਡੂਰ ਸਾਹਿਬ ਗੁਰੂ ਅੰਗਦ ਦੇਵ ਜੀ ਨੇ ਸ਼ਹਿਰ ਵਸਾਇਆ ਹੈ। ਅਗਲੇ ਕੁਐਸਚਨ ਦੀ ਗੱਲ ਕਰਦੇ ਹਾਂ।
ਬਾਬਾ ਸ਼ੇਖ ਫਰੀਦ ਦਾ ਸੰਬੰਧ ਕਿਹੜੀ ਸਦੀ ਨਾਲ ਹੈ? ਤੇਰ੍ਹਵੀਂ ਸਦੀ ਨਾਲ, ਚੌਦ੍ਹਵੀਂ ਸਦੀ ਨਾਲ, ਬਾਰ੍ਹਵੀਂ ਸਦੀ ਨਾਲ ਜਾਂ ਪੰਦਰ੍ਹਵੀਂ ਸਦੀ ਨਾਲ? ਤਾਂ ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਆਪਸ਼ਨ ਨੰਬਰ ਥਰਡ, ਬਾਰ੍ਹਵੀਂ ਸਦੀ ਨਾਲ। ਬਾਬਾ ਸ਼ੇਖ ਫਰੀਦ ਦਾ ਸੰਬੰਧ ਹੈਗਾ ਜੀ ਬਾਰ੍ਹਵੀਂ ਸਦੀ ਨਾਲ। ਹਾਂਜੀ, ਸਾਰੇ ਇੰਪੋਰਟੈਂਟ ਕੁਐਸਚਨ ਨੇ ਜੀ ਪੰਜਾਬੀ ਮਾਸਟਰ ਕੇਡਰ ਲਈ ਤੇ ਦੋ ਹਜ਼ਾਰ ਅਠਾਰਾਂ ਦਾ ਪੇਪਰ ਸੀ ਜਿਹੜਾ, ਉਹ ਤੁਹਾਨੂੰ ਹੱਲ ਕਰਵਾ ਰਹੀ ਹਾਂ। ਪੈਂਤੀ ਸੌ ਬਿਆਸੀ ਪੋਸਟਾਂ ਦੇ ਲਈ ਆਇਆ ਸੀ ਜੋ ਪੇਪਰ। ਜਿਨ੍ਹਾਂ ਨੂੰ ਵੀਡੀਓ ਵਧੀਆ ਲੱਗ ਰਹੀ ਹੈ, ਲਾਈਕ ਐਂਡ ਸ਼ੇਅਰ ਕਰੋ ਜੀ। ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਟੱਡੀ ਸਕਿੱਲਸ ਵਲੌਗ ਨੂੰ ਸਬਸਕ੍ਰਾਈਬ ਕਰ ਲਓ ਜੀ। ਅੱਗੇ ਕਰਦੇ ਆਪਾਂ ਨੈਕਸਟ ਕੁਐਸਚਨ। ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਬਾਣੀ ਕਿੰਨੇ ਰਾਗਾਂ ਵਿੱਚ ਹੈ? ਆਪਸ਼ਨ ਹੈ ਜੀ ਉੱਨੀ, ਬੱਤੀ, ਇਕੱਤੀ ਜਾਂ ਚੌਂਤੀ ਵਿੱਚ। ਤਾਂ ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਆਪਸ਼ਨ ਨੰਬਰ ਥਰਡ, ਇਕੱਤੀ ਰਾਗਾਂ ਵਿੱਚ। ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਇਕੱਤੀ ਰਾਗਾਂ ਵਿੱਚ ਦਰਜ ਹੈ ਜੀ। ਨੈਕਸਟ ਕੁਐਸਚਨ ਦੀ ਗੱਲ ਕਰਦੇ ਹਾਂ ਆਪਾਂ। ਆਨੰਦ ਸਾਹਿਬ ਬਾਣੀ ਕਿਹੜੇ ਰਾਗ ਵਿੱਚ ਹੈ? ਆਪਸ਼ਨ ਹੈ ਜੀ ਸ਼੍ਰੀ ਰਾਗ, ਧਨਾਸਰੀ, ਰਾਮਕਲੀ, ਗੌੜੀ। ਤਾਂ ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਆਪਸ਼ਨ ਨੰਬਰ ਥਰਡ, ਰਾਮਕਲੀ। ਆਨੰਦ ਸਾਹਿਬ ਬਾਣੀ ਰਾਮਕਲੀ ਵਿੱਚ ਦਰਜ ਹੈ ਜੀ, ਆਪਸ਼ਨ ਨੰਬਰ ਥਰਡ। ਅਗਲੇ ਕੁਐਸਚਨ ਦੀ ਗੱਲ ਕਰਦੇ ਹਾਂ ਜੀ। ਆਨੰਦ ਸਾਹਿਬ ਕਿਸ ਗੁਰੂ ਦੀ ਰਚਨਾ ਹੈ? ਆਪਸ਼ਨ ਹੈ ਜੀ ਗੁਰੂ ਨਾਨਕ ਦੇਵ ਜੀ ਦੀ, ਗੁਰੂ ਤੇਗ ਬਹਾਦਰ ਜੀ ਦੀ, ਗੁਰੂ ਅਮਰਦਾਸ ਜੀ ਦੀ, ਗੁਰੂ ਅਰਜਨ ਦੇਵ ਜੀ ਦੀ। ਤਾਂ ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਆਪਸ਼ਨ ਨੰਬਰ ਥਰਡ, ਗੁਰੂ ਅਮਰਦਾਸ ਜੀ। ਆਨੰਦ ਸਾਹਿਬ ਗੁਰੂ ਅਮਰਦਾਸ ਜੀ ਦੀ ਰਚਨਾ ਹੈ। ਨੈਕਸਟ ਕੁਐਸਚਨ ਹੈ, ਕਿਸ ਗੁਰੂ ਸਾਹਿਬਾਨ ਨੇ ਕੇਵਲ ਸ਼ਲੋਕਾਂ ਦੀ ਰਚਨਾ ਕੀਤੀ? ਆਪਸ਼ਨ ਹੈ ਜੀ ਗੁਰੂ ਰਾਮਦਾਸ ਜੀ, ਗੁਰੂ ਤੇਗ ਬਹਾਦਰ ਜੀ, ਗੁਰੂ ਅੰਗਦ ਦੇਵ ਜੀ, ਗੁਰੂ ਹਰ ਰਾਏ ਜੀ। ਤਾਂ ਇਹਦਾ ਸਹੀ ਉੱਤਰ ਹੈ ਜੀ ਆਪਸ਼ਨ ਨੰਬਰ ਥਰਡ, ਗੁਰੂ ਅੰਗਦ ਦੇਵ ਜੀ। ਕੇਵਲ ਸ਼ਲੋਕਾਂ ਦੀ ਰਚਨਾ ਕੀਤੀ ਹੈ ਗੁਰੂ ਅੰਗਦ ਦੇਵ ਜੀ ਨੇ। ਆਪਸ਼ਨ ਨੰਬਰ ਥਰਡ ਇਹਦਾ ਸਹੀ ਉੱਤਰ ਹੈ ਜੀ। ਅਗਲਾ ਕੁਐਸਚਨ, ਗੁਰੂ ਗ੍ਰੰਥ ਸਾਹਿਬ ਵਿੱਚ ਕਿੰਨੇ ਗੁਰੂ ਸਾਹਿਬਾਨ ਦੀ ਬਾਣੀ ਹੈ? ਗੁਰੂ ਗ੍ਰੰਥ ਸਾਹਿਬ ਵਿੱਚ ਕਿੰਨੇ ਗੁਰੂ ਸਾਹਿਬਾਨ ਦੀ ਬਾਣੀ ਹੈ? ਆਪਸ਼ਨ ਹੈ ਜੀ ਦਸ, ਛੇ, ਪੰਜ ਜਾਂ ਨੌਂ। ਤਾਂ ਇਹਦਾ ਸਹੀ ਉੱਤਰ ਹੈ ਜੀ ਆਪਸ਼ਨ ਨੰਬਰ ਸੈਕਿੰਡ, ਛੇ ਗੁਰੂ ਸਾਹਿਬਾਨ ਦੀ। ਹਾਂਜੀ, ਆਪਸ਼ਨ ਨੰਬਰ ਸੈਕਿੰਡ ਇਹਦਾ ਰਾਈਟ ਆਨਸਰ ਹੈ ਜੀ। ਅੱਗੇ ਕਰਦੇ ਹਾਂ ਆਪਾਂ ਨੈਕਸਟ ਕੁਐਸਚਨ ਦੀ ਗੱਲ। ਅਕਾਲ ਤਖਤ ਸਾਹਿਬ ਦੀ ਸਿਰਜਣਾ ਕਿਸ ਗੁਰੂ ਨੇ ਕੀਤੀ ਹੈ? ਆਪਸ਼ਨ ਹੈ ਜੀ ਗੁਰੂ ਤੇਗ ਬਹਾਦਰ ਜੀ, ਗੁਰੂ ਰਾਮਦਾਸ ਜੀ, ਗੁਰੂ ਹਰਗੋਬਿੰਦ ਜੀ, ਗੁਰੂ ਅਮਰਦਾਸ ਜੀ। ਤਾਂ ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਆਪਸ਼ਨ ਨੰਬਰ ਥਰਡ, ਗੁਰੂ ਹਰਗੋਬਿੰਦ ਜੀ। ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੀ ਹੈ ਗੁਰੂ ਹਰਗੋਬਿੰਦ ਸਾਹਿਬ ਜੀ ਨੇ। ਆਪਸ਼ਨ ਨੰਬਰ ਥਰਡ ਇਹਦਾ ਰਾਈਟ ਆਨਸਰ। ਅੱਗੇ ਕਰਦੇ ਆਪਾਂ next question. Very important question ਹੈ ਜੀ ਇਹ। ਪੰਜਾਬੀ ਮਾਸਟਰ ਕੇਡਰ ਦੋ ਹਜ਼ਾਰ ਅਠਾਰਾਂ ਦੀ ਪੇਪਰ ਨੂੰ ਮੈਂ ਹੱਲ ਕਰਵਾ ਰਹੀ ਹਾਂ।
ਅੱਗੇ ਵੀ ਜੋ ਵੀ ਪੰਜਾਬੀ ਮਾਸਟਰ ਕੇਡਰ ਦਾ, ਪੰਜਾਬੀ ਲੈਕਚਰਾਰ ਦਾ ਪੇਪਰ ਹੋਊਗਾ, ਉਹਦੇ ਵਿੱਚ ਪੁੱਛੇ ਜਾਣ ਵਾਲੇ ਬਹੁਤ ਹੀ ਇੰਪੋਰਟੈਂਟ ਕੁਐਸਚਨ ਨੇ ਇਹ। ਅਗਲਾ ਕੁਐਸਚਨ ਹੈਗਾ, ਕਿਸ ਸੂਫੀ ਦਰਵੇਸ਼ ਨੇ ਹਰਮੰਦਰ ਸਾਹਿਬ ਦੀ ਨੀਂਹ ਰੱਖੀ? ਤਾਂ ਆਪਸ਼ਨ ਨੇ ਜੀ ਹਜ਼ਰਤ ਪੀਰ ਬੁੱਢਨ ਸ਼ਾਹ, ਹਜ਼ਰਤ ਸ਼ੇਖ ਇਬਰਾਹਿਮ, ਹਜ਼ਰਤ ਪੀਰ ਬਦਰੂਦੀਨ ਸ਼ਾਹ, ਹਜ਼ਰਤ ਪੀਰ ਮੁਹੰਮਦ ਮੀਆਂ ਮੀਰ। ਤਾਂ ਇਹਦਾ ਸਹੀ ਉੱਤਰ ਹੈ ਜੀ ਆਪਸ਼ਨ ਨੰਬਰ ਚਾਰ, ਹਜ਼ਰਤ ਪੀਰ ਮੁਹੰਮਦ ਮੀਆਂ ਮੀਰ। ਆਪਸ਼ਨ ਨੰਬਰ ਚਾਰ ਇਹਦਾ ਰਾਈਟ ਆਨਸਰ ਹੈ ਜੀ। ਨੈਕਸਟ ਕੁਐਸਚਨ, ਗੁਰੂ ਨਾਨਕ ਸਾਹਿਬ ਜੀ ਨੇ ਕਿੰਨੇ ਰਾਗਾਂ ਵਿੱਚ ਬਾਣੀ ਲਿਖੀ? ਆਪਸ਼ਨ ਨੇ ਜੀ ਪੈਂਤੀ ਵਿੱਚ, ਉੱਨੀ ਵਿੱਚ, ਬਿਆਲੀ ਵਿੱਚ ਜਾਂ ਇਕੱਤੀ ਵਿੱਚ। ਤਾਂ ਇਹਦਾ ਸਹੀ ਉੱਤਰ ਹੈ ਜੀ ਆਪਸ਼ਨ ਨੰਬਰ ਸੈਕਿੰਡ, ਉੱਨੀ ਰਾਗਾਂ ਵਿੱਚ। ਗੁਰੂ ਨਾਨਕ ਸਾਹਿਬ ਨੇ ਉੱਨੀ ਰਾਗਾਂ ਵਿੱਚ ਬਾਣੀ ਰਚੀ ਆ। ਨੈਕਸਟ ਕੁਐਸਚਨ, ਲੰਗਰ ਦੀ ਪ੍ਰਥਾ ਕਿਸ ਗੁਰੂ ਸਾਹਿਬਾਨ ਨੇ ਪ੍ਰਚਲਿਤ ਕੀਤੀ? ਆਪਸ਼ਨ ਨੇ ਜੀ ਗੁਰੂ ਨਾਨਕ ਦੇਵ ਜੀ, ਗੁਰੂ ਅਮਰਦਾਸ ਜੀ, ਗੁਰੂ ਅਰਜਨ ਦੇਵ ਜੀ, ਗੁਰੂ ਰਾਮਦਾਸ ਜੀ। ਤਾਂ ਇਹਦਾ ਸਹੀ ਉੱਤਰ ਹੈ ਜੀ ਆਪਸ਼ਨ ਨੰਬਰ ਫਸਟ, ਗੁਰੂ ਨਾਨਕ ਦੇਵ ਜੀ। ਲੰਗਰ ਦੀ ਪ੍ਰਥਾ ਗੁਰੂ ਨਾਨਕ ਦੇਵ ਜੀ ਨੇ ਜਿਹੜੀ ਹੈਗੀ ਚਲਾਈ ਹੈਗੀ ਆ। ਨੈਕਸਟ ਕੁਐਸਚਨ, ਭਾਈ ਗੁਰਦਾਸ ਜੀ ਦੀਆਂ ਵਾਰਾਂ ਨੂੰ ਗੁਰਬਾਣੀ ਦੀ ਕੁੰਜੀ ਕਿਹਾ ਜਾਂਦਾ ਹੈ ਕਿਉਂਕਿ ਇਹ ਗੁਰੂ ਗ੍ਰੰਥ ਸਾਹਿਬ ਦੇ ਸ਼ੁਰੂ ਵਿੱਚ ਦਰਜ ਹਨ, ਇਹਨਾਂ ਵਿੱਚ ਸਾਰੀ ਬਾਣੀ ਦੀ ਵਿਆਖਿਆ ਹੈ, ਇਹ ਗੁਰਬਾਣੀ ਦਾ ਅਤੀ ਮਹੱਤਵਪੂਰਨ ਅੰਗ ਹਨ ਜਾਂ ਇਹਨਾਂ ਵਿੱਚੋਂ ਬਾਣੀ ਦੇ ਮੂਲ ਸਿਧਾਂਤਾਂ ਦੀ ਸਰਲ ਵਿਆਖਿਆ ਹੈ। ਭਾਈ ਗੁਰਦਾਸ ਜੀ ਦੀਆਂ ਵਾਰਾਂ ਨੂੰ ਗੁਰਬਾਣੀ ਦੀ ਕੁੰਜੀ ਕਿਉਂ ਕਿਹਾ ਜਾਂਦਾ ਹੈ? ਤਾਂ ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਆਪਸ਼ਨ ਨੰਬਰ ਚਾਰ, ਇਹਨਾਂ ਵਿੱਚ ਬਾਣੀ ਦੇ ਮੂਲ ਸਿਧਾਂਤਾਂ ਦੀ ਸਰਲ ਵਿਆਖਿਆ ਹੈ। ਆਪਸ਼ਨ ਨੰਬਰ ਚਾਰ ਇਹਦਾ ਰਾਈਟ ਆਨਸਰ ਹੈ ਜੀ। ਨੈਕਸਟ ਕੁਐਸਚਨ, ਚਰਿੱਤਰੋਪਾਖਿਆਨ ਕਿਸ ਗ੍ਰੰਥ ਵਿੱਚ ਸ਼ਾਮਲ ਹੈ? ਆਪਸ਼ਨ ਨੇ ਜੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ, ਦਸ਼ਮ ਗ੍ਰੰਥ ਵਿੱਚ, ਆਦਿ ਗ੍ਰੰਥ ਵਿੱਚ ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਆਪਸ਼ਨ ਨੰਬਰ ਸੈਕਿੰਡ, ਦਸ਼ਮ ਗ੍ਰੰਥ। Option number second right answer. Next question, Shri Guru Granth Sahib ਵਿੱਚ ਸਭ ਤੋਂ ਵੱਧ ਬਾਣੀ ਦੇ ਕਰਤਾ ਹਨ? ਆਪਸ਼ਨ ਨੇ ਜੀ ਗੁਰੂ ਨਾਨਕ ਦੇਵ ਜੀ, ਗੁਰੂ ਅਮਰਦਾਸ ਜੀ, ਗੁਰੂ ਅਰਜਨ ਦੇਵ ਜੀ, ਸੰਤ ਕਬੀਰ। ਤਾਂ ਇਹਦਾ ਸਹੀ ਉੱਤਰ ਹੈ ਜੀ ਆਪਸ਼ਨ ਨੰਬਰ ਥਰਡ, ਗੁਰੂ ਅਰਜਨ ਦੇਵ ਜੀ। ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਸਭ ਤੋਂ ਬਾਣੀ ਵੱਧ ਰਚੀ ਹੈ ਸ਼੍ਰੀ ਗੁਰੂ ਅਰਜਨ ਦੇਵ ਜੀ ਨੇ। ਅਗਲਾ ਕੁਐਸਚਨ, ਖਾਲਸੇ ਦੀ ਸਿਰਜਣਾ ਹੋਈ? ਆਪਸ਼ਨ ਹੈ ਜੀ ਚੌਦਾਂ ਸੌ ਉਣੱਤਰ ਈਸਵੀ ਵਿੱਚ, ਸੋਲਾਂ ਸੌ ਚਾਰ ਈਸਵੀ ਵਿੱਚ, ਸੋਲਾਂ ਸੌ ਨੜਿਨਵੇਂ ਈਸਵੀ ਵਿੱਚ ਜਾਂ ਸਤਾਰਾਂ ਸੌ ਅੱਠ ਈਸਵੀ ਵਿੱਚ? ਤਾਂ ਇਹਦਾ ਸਹੀ ਉੱਤਰ ਹੈ ਜੀ ਸੋਲਾਂ ਸੌ ਨੜਿਨਵੇਂ ਈਸਵੀ ਵਿੱਚ। ਵਿਸਾਖੀ ਵਾਲੇ ਦਿਨ ਖਾਲਸੇ ਦੀ ਸਿਰਜਣਾ ਹੋਈ ਹੈ ਸੋਲਾਂ ਸੌ ਨੜਿਨਵੇਂ ਨੂੰ। ਅਗਲਾ ਕੁਐਸਚਨ, ਅਸ਼ਟਪਦੀ ਰੂਪ ਕਿਸ ਬਾਣੀ ਵਿੱਚ ਵਰਤਿਆ ਗਿਆ ਹੈ? ਆਪਸ਼ਨ ਨੇ ਜੀ ਜਾਪ ਸਾਹਿਬ, ਸ਼ਬਦ ਹਜ਼ਾਰੇ, ਸੁਖਮਨੀ ਸਾਹਿਬ, ਕੀਰਤਨ ਸੋਹਿਲਾ। ਤਾਂ ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਆਪਸ਼ਨ ਨੰਬਰ ਥਰਡ, ਸੁਖਮਨੀ ਸਾਹਿਬ। ਅਸ਼ਟਪਦੀ ਰੂਪ ਕਿਸ ਬਾਣੀ ਵਿੱਚ ਵਰਤਿਆ ਗਿਆ ਹੈ? ਤਾਂ ਉਹ ਸੁਖਮਨੀ ਸਾਹਿਬ ਵਿੱਚ ਵਰਤਿਆ ਗਿਆ ਜੀ। Option number third right answer. Next question, Gurshabd Ratnakar ਮਹਾਨ ਕੋਸ਼ ਦਾ ਕਰਤਾ ਹੈ। ਆਪਸ਼ਨ ਨੇ ਜੀ ਵੰਜਾਰਾ, ਗਿਆਨੀ ਲਾਲ ਸਿੰਘ, ਗੁਰਦੇਵ ਸਿੰਘ, ਕਾਹਨ ਸਿੰਘ ਨਾਭਾ। ਤਾਂ ਇਹਦਾ ਸਹੀ ਉੱਤਰ ਹੈ ਜੀ option number four, Kahn Singh Nabha. Option number four right answer. Next question, Shri Dasu ji ਅਤੇ ਸ਼੍ਰੀ ਦਾਤੂ ਜੀ ਦੇ ਪਿਤਾ ਦਾ ਨਾਮ ਦੱਸੋ। ਆਪਸ਼ਨ ਨੇ ਜੀ ਗੁਰੂ ਨਾਨਕ ਦੇਵ ਜੀ, ਗੁਰੂ ਅੰਗਦ ਦੇਵ ਜੀ, ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ। ਤਾਂ ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਆਪਸ਼ਨ ਨੰਬਰ ਸੈਕਿੰਡ, ਗੁਰੂ ਅੰਗਦ ਦੇਵ ਜੀ। ਸ਼੍ਰੀ ਦਾਸੂ ਜੀ ਅਤੇ ਦਾਤੂ ਜੀ ਦੇ ਪਿਤਾ ਦਾ ਨਾਮ ਸੀ ਗੁਰੂ ਅੰਗਦ ਦੇਵ ਜੀ। ਹਾਂਜੀ, ਨੋਟ ਕਰਦੇ ਜਾਓ ਨਾਲ ਨਾਲ, ਇੰਪੋਰਟੈਂਟ ਕੁਐਸਚਨ ਨੇ। ਨੈਕਸਟ ਕੁਐਸਚਨ, ਆਸਾ ਦੀ ਵਾਰ ਕਿਸ ਧੁਨੀ ਉੱਪਰ ਗਾਇਨ ਕਰਨ ਦਾ ਆਦੇਸ਼ ਹੈ? ਆਪਸ਼ਨ ਨੇ ਜੀ ਲੱਲਾ ਲਾਲਾ ਬਹਿਲੀਮਾ ਦੀ, ਟੁੰਡੇ ਅਸਰਾਜੇ ਦੀ, ਹਸਨਾ ਮਹਿਮੇ ਦੀ, ਰਾਏ ਕਲਾਮ ਦੀ। ਹਾਂਜੀ, ਤਾਂ ਇਹਦਾ ਸਹੀ ਉੱਤਰ ਹੈ ਜੀ ਆਪਸ਼ਨ ਨੰਬਰ ਸੈਕਿੰਡ, ਟੁੰਡੇ ਅਸਰਾਜੇ ਦੀ। Option number second right answer ਹੈ ਜੀ। ਸਹਿਰਫੀ ਕਾਵਿ ਰੂਪ ਵਿੱਚ ਕਿਸ ਸੂਫੀ ਕਵੀ ਨੇ ਰਚਨਾ ਕੀਤੀ ਹੈ? ਆਪਸ਼ਨ ਹੈ ਜੀ ਸੁਲਤਾਨ ਬਾਹੂ, ਬੁੱਲੇ ਸ਼ਾਹ, ਸ਼ੇਖ ਫਰੀਦ, ਸ਼ਾਹ ਹੁਸੈਨ। ਸਹਿਰਫੀ ਕਾਵਿ ਰੂਪ ਵਿੱਚ ਕਿਸ ਸੂਫੀ ਨੇ ਕਵੀ ਰਚਨਾ ਕੀਤੀ ਹੈ? ਤਾਂ ਇਹਦਾ ਸਹੀ ਉੱਤਰ ਹੈ ਜੀ ਸੁਲਤਾਨ ਬਾਹੂ। Option number first right answer. Next question, ਜਨਮ ਸਾਖੀ ਹੁੰਦੀ ਹੈ। ਆਪਸ਼ਨ ਹੈ ਜੀ ਇਤਿਹਾਸ, ਜੀਵਨੀ, ਸਫਰਨਾਮਾ, ਨਾਟਕ। ਤਾਂ ਇਹਦਾ ਸਹੀ ਉੱਤਰ ਹੈ ਜੀ ਆਪਸ਼ਨ ਨੰਬਰ ਸੈਕਿੰਡ, ਜੀਵਨੀ। ਜਨਮ ਸਾਖੀ ਕੀ ਹੈ? ਇੱਕ ਜੀਵਨੀ ਹੈ। Option number second right answer. Next question, Hashim ਨੇ ਕਿੱਸਾ ਸੱਸੀ ਪੁੰਨੂ ਦੀ ਰਚਨਾ ਕੀਤੀ। ਆਪਸ਼ਨ ਨੇ ਜੀ ਬੈਂਤ ਛੰਦ ਵਿੱਚ, ਕੋਰੜਾ ਛੰਦ ਵਿੱਚ, ਦਵਈਆ ਛੰਦ ਵਿੱਚ ਜਾਂ ਸੋਰਠਾ ਛੰਦ ਵਿੱਚ। ਤਾਂ ਇਹਦਾ ਸਹੀ ਉੱਤਰ ਹੈ ਜੀ ਆਪਸ਼ਨ ਨੰਬਰ ਥਰਡ, ਦਵਈਆ ਛੰਦ ਵਿੱਚ। ਹਾਸ਼ਮ ਨੇ ਕਿੱਸਾ ਸੱਸੀ ਪੁੰਨੂ ਦੀ ਰਚਨਾ ਕੀਤੀ ਸੀ ਦਵਈਆ ਛੰਦ ਵਿੱਚ।
Next question, Punjabi ਸਾਹਿਤ ਦਾ ਪਿਤਾਮਾ ਅਤੇ ਪਹਿਲਾ ਸੂਫੀ ਕਵੀ? ਆਪਸ਼ਨ ਹੈ ਜੀ ਬੁੱਲੇ ਸ਼ਾਹ, ਬਾਬਾ ਸ਼ੇਖ ਫਰੀਦ ਜੀ, ਸ਼ਾਹ ਹੁਸੈਨ, ਦਮੋਦਰ। ਤਾਂ ਇਹਦਾ ਸਹੀ ਉੱਤਰ ਹੈ ਜੀ ਆਪਸ਼ਨ ਨੰਬਰ ਸੈਕਿੰਡ, ਬਾਬਾ ਸ਼ੇਖ ਫਰੀਦ ਜੀ। ਪੰਜਾਬੀ ਸਾਹਿਤ ਦਾ ਪਿਤਾਮਾ ਅਤੇ ਪਹਿਲਾ ਸੂਫੀ ਕਵੀ ਸੀ ਬਾਬਾ ਸ਼ੇਖ ਫਰੀਦ ਜੀ। ਆਪਸ਼ਨ ਨੰਬਰ ਸੈਕਿੰਡ ਇਹਦਾ ਰਾਈਟ ਆਨਸਰ ਹੈ ਜੀ। ਅੱਗੇ ਗੱਲ ਕਰਦੇ ਹਾਂ ਆਪਾਂ ਨੈਕਸਟ ਕੁਐਸਚਨ ਦੀ। ਬੁੱਲੇ ਸ਼ਾਹ ਦਾ ਮੁਰਸ਼ਿਦ ਕੌਣ ਸੀ? ਆਪਸ਼ਨ ਹੈ ਜੀ ਸ਼ਾਹ ਹੁਸੈਨ, ਸੁਲਤਾਨ ਬਾਹੂ, ਸ਼ਾਹ ਅਨਾਇਤ ਜਾਂ ਵਜੀਦ। ਤਾਂ ਇਹਦਾ ਸਹੀ ਉੱਤਰ ਹੈ ਜੀ ਆਪਸ਼ਨ ਨੰਬਰ ਥਰਡ, ਸ਼ਾਹ ਅਨਾਇਤ। ਬੁੱਲੇ ਸ਼ਾਹ ਦਾ ਮੁਰਸ਼ਿਦ ਸੀ ਸ਼ਾਹ ਅਨਾਇਤ। ਆਪਸ਼ਨ ਨੰਬਰ ਥਰਡ ਇਹਦਾ ਰਾਈਟ ਆਨਸਰ ਹੈ ਜੀ। ਅੱਗੇ ਗੱਲ ਕਰਦੇ ਹਾਂ ਆਪਾਂ ਨੈਕਸਟ ਕੁਐਸਚਨ ਦੀ। ਪੀਲੂ ਦੀ ਮਸ਼ਹੂਰੀ ਕਿਸ ਕਿੱਸੇ ਨਾਲ ਜ਼ਿਆਦਾ ਹੋਈ? ਪੀਲੂ ਦੀ ਮਸ਼ਹੂਰੀ ਕਿਸ ਕਿੱਸੇ ਨਾਲ ਜ਼ਿਆਦਾ ਹੋਈ? ਆਪਸ਼ਨ ਹੈ ਜੀ ਮਿਰਜ਼ਾ ਸਾਹਿਬਾ, ਹੀਰ ਰਾਂਝਾ, ਸੱਸੀ ਪੁੰਨੂ ਜਾਂ ਸੋਹਣੀ ਮਹੀਵਾਲ। ਤਾਂ ਇਹਦਾ ਸਹੀ ਉੱਤਰ ਹੈ ਜੀ option number first, Mirza Sahiba. Option number first, Mirza Sahiba is the right answer. Next question, ਸੂਫੀ ਮਤ ਦਾ ਸੰਬੰਧ ਕਿਸ ਧਰਮ ਨਾਲ ਹੈ? ਸੂਫੀ ਮਤ ਦਾ ਸੰਬੰਧ ਕਿਸ ਧਰਮ ਨਾਲ ਹੈ? ਆਪਸ਼ਨ ਹੈ ਜੀ ਹਿੰਦੂ ਧਰਮ, ਸਿੱਖ ਧਰਮ, ਈਸਾਈ ਧਰਮ, ਇਸਲਾਮ ਧਰਮ। ਤਾਂ ਇਹਦਾ ਸਹੀ ਉੱਤਰ ਹੈ ਜੀ ਆਪਸ਼ਨ ਨੰਬਰ ਚਾਰ, ਇਸਲਾਮ ਧਰਮ। ਆਪਸ਼ਨ ਨੰਬਰ ਚਾਰ, ਇਸਲਾਮ ਧਰਮ ਇਹਦਾ ਸਹੀ ਉੱਤਰ ਹੈ ਜੀ। ਅਗਲਾ ਕੁਐਸਚਨ, ਕਿੱਸਾ ਸ਼ਬਦ ਕਿਸ ਭਾਸ਼ਾ ਦਾ ਹੈ? ਕਿੱਸਾ ਸ਼ਬਦ ਕਿਸ ਭਾਸ਼ਾ ਦਾ ਹੈ? ਆਪਸ਼ਨ ਹੈ ਜੀ ਫਾਰਸੀ, ਯੂਨਾਨੀ, ਅਰਬੀ ਜਾਂ ਮਿਸਰੀ। ਤਾਂ ਇਹਦਾ ਸਹੀ ਉੱਤਰ ਹੈ ਜੀ ਆਪਸ਼ਨ ਨੰਬਰ ਥਰਡ, ਅਰਬੀ ਭਾਸ਼ਾ ਦਾ। ਕਿੱਸਾ ਸ਼ਬਦ ਅਰਬੀ ਭਾਸ਼ਾ ਤੋਂ ਲਿਆ ਗਿਆ ਹੈ। ਅੱਗੇ ਹੈਗਾ ਨੈਕਸਟ ਕੁਐਸਚਨ, ਕਿਸ ਕਿੱਸਾ ਨਾਇਕ ਨੇ ਇਸ਼ਕ ਦੀ ਖਾਤਰ ਕੰਨ ਪੜਵਾਏ? ਆਪਸ਼ਨ ਨੇ ਜੀ ਮਹੀਵਾਲ, ਪੁੰਨੂ, ਮਿਰਜ਼ਾ, ਰਾਂਝਾ। ਤਾਂ ਇਹਦਾ ਸਹੀ ਉੱਤਰ ਹੈ ਜੀ ਆਪਸ਼ਨ ਨੰਬਰ ਚਾਰ, ਰਾਂਝਾ। ਇਸ਼ਕ ਦੀ ਖਾਤਰ ਕੰਨ ਪੜਵਾਏ ਸੀ ਰਾਂਝੇ ਨੇ। ਆਪਸ਼ਨ ਨੰਬਰ ਚਾਰ ਇਹਦਾ ਰਾਈਟ ਆਨਸਰ ਹੈ ਜੀ। ਨੈਕਸਟ ਕੁਐਸਚਨ, ਕਿੱਸੇ ਵਿੱਚ ਪ੍ਰਧਾਨ ਰਸ ਵਜੋਂ ਵਰਤਿਆ ਜਾਂਦਾ ਹੈ? ਆਪਸ਼ਨ ਹੈ ਜੀ ਸ਼ਿੰਗਾਰ ਰਸ ਨੂੰ, ਵੀਭਤਸ ਰਸ ਨੂੰ, ਸ਼ਾਂਤ ਰਸ ਨੂੰ ਜਾਂ ਕਰੁਣਾ ਰਸ ਨੂੰ। ਤਾਂ ਇਹਦਾ ਸਹੀ ਉੱਤਰ ਹੈ ਜੀ ਸ਼ਿੰਗਾਰ ਰਸ। ਆਪਸ਼ਨ ਨੰਬਰ ਫਸਟ ਇਹਦਾ ਰਾਈਟ ਆਨਸਰ ਹੈ ਜੀ। ਹਾਂਜੀ, ਪੰਜਾਬੀ ਮਾਸਟਰ ਕੇਡਰ ਦਾ ਜੋ ਦੋ ਹਜ਼ਾਰ ਅਠਾਰਾਂ ਵਿੱਚ ਪੈਂਤੀ ਸੌ ਬਿਆਸੀ ਪੋਸਟਾਂ ਆਈਆਂ ਸੀ, ਉਹਦਾ ਪ੍ਰਸ਼ਨ ਪੱਤਰ ਹੱਲ ਮੈਂ ਤੁਹਾਨੂੰ ਕਰਾ ਰਹੀ ਸੀ। ਮੈਂ ਪੰਜਾਹ ਕੁਐਸਚਨ ਕਰਵਾਏ ਨੇ, ਅਗਲੇ ਸੌ ਕੁਐਸਚਨ ਮੈਂ ਤੁਹਾਨੂੰ ਅਗਲੀ ਵੀਡੀਓ ਵਿੱਚ ਕਰਵਾਉਂਗੀ। ਜਿਨ੍ਹਾਂ ਨੇ ਵੀ ਪੰਜਾਬੀ ਲੈਕਚਰਾਰ, ਪੰਜਾਬੀ ਮਾਸਟਰ ਕੇਡਰ ਜਾਂ ਈਟੀਟੀ ਜਾਂ ਪੀਐਸ ਟੈਟ ਪੰਜਾਬੀ ਵਾਲਾ ਐਗਜ਼ਾਮ ਦੇਣਾ ਹੋਵੇ, ਉਹਦੇ ਲਈ ਬਹੁਤ ਹੀ ਇੰਪੋਰਟੈਂਟ ਕੁਐਸਚਨ ਨੇ। ਜਿਨ੍ਹਾਂ ਨੂੰ ਵੀਡੀਓ ਵਧੀਆ ਲੱਗ ਰਹੀ ਹੈ, ਲਾਈਕ ਐਂਡ ਸ਼ੇਅਰ ਕਰੋ ਜੀ ਵੱਧ ਤੋਂ ਵੱਧ। ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਟੱਡੀ ਸਕਿੱਲਸ ਵਲੌਗ ਨੂੰ ਸਬਸਕ੍ਰਾਈਬ ਕਰ ਲਓ ਜੀ। Thank you student.